ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਅਸੀਂ ਅੱਜ ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਸੂਹਣ ਅਤੇ ਮਕਸੂਦਾਂ ਵਿੱਚ, ਜਿੱਥੇ ਕਿ ਆੜ੍ਹਤੀਆਂ ਤੇ ਕਿਸਾਨਾਂ ਨੂੰ ਲਿਫਟਿੰਗ ਦੀ ਤੇ ਹੋਰ ਬਹੁਤ ਵੱਡੀਆਂ ਪ੍ਰੋਬਲਮਾਂ ਆ ਰਹੀਆਂ ਹਨ, ਉੱਥੇ ਇੱਥੋਂ ਦੇ ਕਿਸਾਨਾਂ ਤੇ ਆੜ੍ਹਤੀਆਂ ਕੋਲੋਂ ਜਾਣਕਾਰੀ ਲਵਾਂਗੇ ਕਿ ਅੱਜ ਤੁਹਾਡੀ ਇਸ ਮੰਡੀ ਵਿੱਚ ਕੀ ਕੀ ਸਮੱਸਿਆਵਾਂ ਨੇ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇਸ਼?
ਮੈਂ ਗੁਰਵਿੰਦਰ ਸਿੰਘ ਭੋਗਲ, ਆੜ੍ਹਤੀਆ ਸੂਹਣ ਮੰਡੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਮੰਡੀ ਵਿੱਚ ਤਕਰੀਬਨ ਲਗਭਗ 1,15,000 ਦਾ ਕੱਟਾ ਕੱਲ੍ਹ ਤੱਕ ਆ ਚੁੱਕਾ ਆ ਤੇ ਲਿਫਟਿੰਗ ਨਹੀਂ ਹੋ ਰਹੀ। ਮੰਡੀ ਵਿੱਚ ਜਗ੍ਹਾ ਦਾਣੇ ਸਿੱਟਣ ਨੂੰ ਕੋਈ ਜਗ੍ਹਾ ਨਹੀਂ ਮਿਲਦੀ ਬਹੁਤ ਪ੍ਰੋਬਲਮ ਆਉਂਦੀ ਆ ਤੇ ਸਰਕਾਰ ਨੂੰ ਇਹੀ ਆ ਵੀ ਲਿਫਟਿੰਗ ਜਲਦੀ ਜਲਦੀ।
ਜੀ।
ਸਾਰੀ ਮੰਡੀ ਵਿੱਚ ਟੋਟਲ 6000 ਲਿਫਟਿੰਗ ਪਨਸਪ ਦੀ ਹੋਈ ਆ ਤੇ 2000 ਲਿਫਟਿੰਗ ਮਾਰਕਫੈੱਡ ਦੀ ਹੋਈ ਹੈ। ਟੋਟਲ 8000 ਲਿਫਟਿੰਗ ਹੋਈ ਆ ਤੇ ਸਾਡੀ ਆਪਣੀ ਦੁਕਾਨ ਤੇ 15,500 ਕੱਟਾ ਆਇਆ, ਸਿਰਫ 1000 ਲਿਫਟਿੰਗ ਹੋਈ ਆ। ਤੇ ਸਾਡੀ ਬਹੁਤ ਮਜਬੂਰੀ ਹੈ ਕਿ ਸਾਨੂੰ ਸਵੇਰੇ ਲੇਬਰ ਨੂੰ ਕਹਿ ਕੇ ਧਾਂਕਾਂ ਮਰਾਉਣੀਆਂ ਪੈਂਦੀਆਂ ਤਾਂ ਮਾਲ ਰੱਖਣਾ ਪੈਂਦਾ, ਨਹੀਂ ਤਾਂ ਖੇਤਾਂ ਵਿੱਚ ਮਾਲ ਸਟਾਉਣਾ ਪੈਂਦਾ ਹੈ। ਬਹੁਤ ਮਜਬੂਰੀ ਹੈ, ਕਿਰਪਾ ਕਰਕੇ ਜਲਦੀ ਤੋਂ ਜਲਦੀ ਲਿਫਟਿੰਗ ਕਰਾਈ ਜਾਵੇ।
ਸੋ ਕਿਸਾਨਾਂ ਦੀ ਧੀਆਂ ਪੁੱਤਾਂ ਵਾਂਗੂ ਪਾਲੀ ਫਸਲ ਕਣਕ ਜੋ ਕਿ ਇਸ ਵੇਲੇ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਮੰਡੀਕਰਨ ਬੋਰਡ ਤੋਂ, ਕਿ ਇਹਨਾਂ ਕਿਸਾਨਾਂ ਦੀ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕਿਉਂਕਿ ਕੁਦਰਤੀ ਕਰੋਪੀ ਤੋਂ ਵੀ ਬਹੁਤ ਡਰ ਹੈ ਇਹਨਾਂ ਕਿਸਾਨਾਂ ਨੂੰ, ਇਹ ਬਹੁਤ ਹੀ ਪਰੇਸ਼ਾਨ ਹਨ। ਸੋ ਜਿੱਥੇ ਮੈਂ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸੋ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਇਸ ਮੰਡੀ ਦਾ ਧਿਆਨ ਕਰਕੇ ਇਸ ਤੋਂ ਦੀ ਲਿਫਟਿੰਗ ਦਾ ਪ੍ਰਬੰਧ ਬਹੁਤ ਹੀ ਅੱਛੇ ਢੰਗ ਨਾਲ ਕਰਕੇ ਜਲਦੀ ਤੋਂ ਜਲਦੀ ਲਿਫਟਿੰਗ ਕਰਕੇ ਕਿਸਾਨਾਂ ਦੀ ਇਹ ਸਮੱਸਿਆ, ਆੜ੍ਹਤੀਆਂ ਦੀ ਇਹ ਸਮੱਸਿਆ ਹੱਲ ਕੀਤੀ ਜਾਵੇ, ਤਾਂ ਕਿ ਉਹ ਆਪਣੇ ਧੀਆਂ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਸਹੀ ਤਰੀਕੇ ਦੇ ਨਾਲ ਚੁਕਾ ਕੇ ਆਪਣਾ ਜੋ ਦਾਮ ਹੈ, ਆਪਣਾ ਜੋ ਰੁਜ਼ਗਾਰ ਹੈ, ਉਹਨੂੰ ਅੱਛੀ ਤਰ੍ਹਾਂ ਮੁਹੱਈਆ ਕਰਵਾ ਸਕਣ। ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਹਨ ਮੇਰੇ ਸਹਿਯੋਗੀ ਕੈਮਰਾਮੈਨ ਹਰਬੰਸ ਸੂਣ। ਸੋ ਇੱਕ ਵਾਰ ਫਿਰ TEHLKA PUNJAB ਦੀ ਟੀਮ ਤੋਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਮੰਡੀ ਦੀਆਂ ਜੋ ਸਮੱਸਿਆ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣ। ਬਹੁਤ ਬਹੁਤ ਧੰਨਵਾਦ।
तीन-तीन बजे रात तक काम करवाता है।
हाँ।
बोरी का सब धाक लगवाता है, एक भी बोरी उठाए नहीं होता। हम लोग को
एक बोरी नहीं उठा।